ਬਠਿੰਡਾ ਦੇ ਪਿੰਡ ਕਲਿਆਣ ਸੁੱਖਾ ਵਿਖੇ ਗੋਲੀਆਂ ਚੱਲਣ ਕਾਰਨ ਸਾਬਕਾ ਸਰਪੰਚ ਹੋਇਆ ਜ਼ਖਮੀ ਇਲਾਜ ਲਈ ਲਿਆਂਦਾ ਗਿਆ ਬਠਿੰਡਾ ਦੇ ਸਰਕਾਰੀ ਹਸਪਤਾਲ ਵਿਖੇ ਦੱਸਦੀ ਬਠਿੰਡਾ ਜ਼ਿਲ੍ਹੇ ਦੇ ਪਿੰਡ ਕਲਿਆਣ ਸੁੱਖਾ ਵਿਖੇ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ ਜਿਸ ਕਾਰਨ ਪਿੰਡ ਦਾ ਸਾਬਕਾ ਸਰਪੰਚ ਗੰਭੀਰ ਜ਼ਖਮੀ ਹੋ ਗਿਆ ਜਿਸ ਨੂੰ ਕੀ ਇਲਾਜ ਲਈ ਬਠਿੰਡਾ ਦੇ ਸਰਕਾਰੀ ਹਸਪਤਾਲ ਵਿਖੇ ਲਿਆਂਦਾ ਗਿਆ ਇਸ ਮੌਕੇ ਇਲਾਜ ਕਰ ਰਹੇ ਡਾਕਟਰ ਨੇ ਦੱਸਿਆ ਹੈ ਕਿ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਇਸ ਨੌਜਵਾਨ ਦੇ ਗੋਲੀ ਲੱਗੀ ਹੋਈ ਹੈ ਜਿਸ ਕਾਰਨ ਇਸ ਦਾ ਇਲਾਜ ਕੀਤਾ ਜਾ ਰਿਹਾ ਹੈ ਜ਼ਖਮੀ ਵਿਅਕਤੀ ਅਤੇ ਉਸ ਨਾਲ ਆਏ ਵਿਅਕਤੀਆਂ ਨੇ ਕੀ ਕਿਹਾ ਤੁਹਾਨੂੰ ਸੁਣਾਉਂਦੇ ਹਾਂ ਹਾਂ ਸਾਡੇ ਪਹਿਲਾਂ ਵੀ ਮੇਰੇ ਫਾਇਰ ਮਾਰ ਕੇ ਸੀ ਅੱਜ ਵੀ ਐਂ ਕਰਿਆ ਮੇਰੇ ਨੇ ਹੈਲਮਟ ਕਰ ਲਿਆ ਇੱਥੇ ਮੇਰੇ ਪਾਪਾ ਦਾ ਕਦਰ ਹੋਇਆ ਵਾ ਕਾਫੀ ਜ਼ਿਆਦਾ ਮੇਰੇ ਮਗਰ ਲੱਗੇ ਵਾ ਉਹ ਦੂਜੇ ਪਾਰਟੀ ਨੂੰ ਧੱਕੇ ਨਾਲ ਉਹ ਬਦਮਾਸ਼ਾ ਕੰਨਾਂ ਨੇ ਕਈ ਤਾਂ ਉਹਨਾਂ ਦੇ ਦਰਖਾਸਤਾਂ ਕੱਲ ਤੇ ਪਰਸੋਂ ਦੀਆਂ ਪੰਜ ਚੀਜ਼ ਲੋਕਾਂ ਨੇ ਦਰਖਾਸਤਾਂ ਅੱਗੇ ਦਾ ਪਾਣੀ ਪੜ ਲੈ ਕੇ ਸਭ ਲੱਪੜ ਮਾਰ ਕੇ ਕਿਤੇ ਕੋਸ ਅੱਜ ਮੈਂ ਲੰਘ ਜਾਂਦਾ ਕੱਲ ਮੇਰੇ ਜਵਾਕ ਮਗਰ ਪਗੇ ਅੱਜ ਮੇਰੇ ਫਿਰਸੇ ਤੇ ਫਾਇਰ ਹੀ ਛੱਡਦੇ ਮੈਂ ਉੱਤਰ ਕੇ ਗੱਲ ਕਰਨ ਲੱਗਿਆ ਮੈਂ ਕਿਹਾ ਵੀ ਕਿੱਡੀ ਗੋ ਫਾਇਰ ਮਾਰਿਆ ਉਹ ਕਹਿੰਦਾ ਵੀ ਕੀ ਗੱਲ ਕਰੋ ਮੈਂ ਤਰ ਲਾ ਤੇ ਇਹਦੇ ਨੇ ਪਿੱਛੇ ਦੀ ਆ ਕੇ ਮੇਰੇ ਫਾਇਰ ਛੱਡਦੇ ਤੇ ਰਾੜਾ ਮਾਰ ਤੁਸੀਂ ਕੋਈ ਪਹਿ ਨੇ ਅਜ ਮੈਂ ਨਹੀਂ ਲਿਖਾਈ ਸੀ ਜੀ ਲੋਕ ਹੋਰ ਹੋਰ ਕੰਜਾਂਗੇ ਸੀ ਮੈਂ ਤਾਂ ਤੁਰਿਆ ਜਾਂਦਾ ਸੀ ਸਿੱਧਾ ਅੱਛਾ ਕਿੰਨੇ ਮੈਂ ਤਾਂ ਭੈਣ ਕੋ ਕਿੰਨੇ ਫਾਇਰ ਮਾਰੇ ਉਹ ਦੋ ਦੋ ਤਿੰਨ ਕਹਿੰਦੇ ਆ ਕਿ ਇਹ ਮੇਰਾ ਲੱਤ ਜਮਾ ਟੁੱਟ ਬਣਾ ਲੋ ਫਾਇਰ ਚਾ ਪਿੱਛੋਂ ਪਿੱਛੋਂ ਦੀ ਮਾਰਿਆ ਮਾਰਜ ਕਰ ਰਿਹਾ ਯਾਰ ਇਹ ਇਹਨਾਂ ਆਪਣੇ ਭਗਤ ਨੂੰ ਜਾਂਦੇ ਸੀਗੇ ਉਹਨਾਂ ਨੇ ਚਾਣਕ ਬਸ ਇਹਨਾਂ ਦੀ ਗੱਡੀ ਤੇ ਹਮਲਾ ਕਰਤਾ ਫਾਇਰ ਮਾਰੇ ਬਾਰੀ ਚ ਇਹ ਉੱਤਰ ਕੇ ਜਰੂ ਨਾ ਮਾਰੋ ਨਾ ਮਾਰ ਕਰਦੇ ਰਹੇ ਕਿ ਫਾਇਰ ਤੇ ਮਾਰੀ ਗੋਡੇ ਤੇ ਮਾਰੀ ਗੋਡੇ ਮਰ ਡੇਗ ਪਏ ਮਗਰ ਉਹ ਡਾਂਗਾ ਮਾਰ ਗਿਆਂ ਹੋਰ ਚੋਟੀਆਂ ਮਾਰ ਗਿਆਂ ਬਸ ਭਾਈ ਜੀ ਕੀ ਨਾ ਕੀ ਇਹਨਾਂ ਦਾ ਕੋਣ ਲੇ ਗਵਿੰਦਰ ਸਿੰਘ ਸਰਪੰਚ ਆ ਕੇਂਦਰਾ ਸਰਪੰਚ ਆਜਾ ਅੱਛਾ ਤੇ ਆਪਣਾ ਕੀ ਕਹਿੰਦੇ ਆ ਕੁਝ ਫਤਾ ਤੁਹਾਨੂੰ ਕਿੰਨੇ ਗਰਾਊਂਡ ਉੱਤੇ ਗੋਲੀ ਗਾਲੀ ਚੱਲੀ ਉਹਥੇ ਗੋਲੀ ਬਾਬਾ ਚੱਲੀ ਆ ਅੱਛਾ ਇਹ ਫਤ ਇਹਨੇ ਕਿੰਨੇ ਆਪਣਾ ਲੋਬੋਰ ਵੀ ਕੋ ਚੱਕਰੀ ਹੋਇਆਗਾ ਹੋਰ ਪਤਾ ਨਹੀਂ ਇਹਦੇ ਨਾਲ ਮੁੰਡੇ ਦੂਜੇ ਛੜਕਵੇਂ ਆ ਕਾਹਨ ਕੀ ਹੈ ਉਹ ਇਹਨਾਂ ਨੇ ਖਾਇ ਬਾਈ ਜਲਦੀ ਸੀ अच्छा हां पहला खेवाजी चल रही है वो वाले अकाउंट है जिन्होंने फेयर किए हैं वो पिंडो ही हैं पिंडो ही हैं ठीक है पूरा सियासी राजस्थानी है की तो नहीं नहीं वो पेनो तो खेवाजी जो जेडी पाच सरपंच ने मुझे दे सब सब कह सरपंच आ हूं सरपंच है जेड़ा हां ये पहला दसी के कांग्रेस च बाज काली लाल जा गए सीगे अच्छा आ और ये सब का सब सरपंच है बस हां उन्होंने मुझे ਕਿੰਨੀਆਂ ਗੋਲੇ ਚੱਲੀਆਂ ਹੋਰ ਵੀ ਗੋਲੇ ਚੱਲੀਆਂ ਗੋਲੇ ਚੱਲੀਆਂ ਹਾਂ ਕਿੰਨੀਆਂ ਗੋਲੀਆਂ ਕਾਫੀ ਚੱਲੀਆਂ ਯਾਰ ਉਹਨਾਂ ਵੱਲੋਂ ਚਲਾਈਆਂ ਗਈਆਂ ਕਿ ਇੱਦਾਂ ਵੱਲੋਂ ਵੀ ਚਲਾਈਆਂ ਗਈਆਂ ਐਂ ਨਹੀਂ ਮੈਨੂੰ ਪਤਾ ਤੇ ਗੋਲੀਆਂ ਚੱਲੀਆਂ ਉੱਥੇ ਵਾਸੀ ਦਾ ਬਾਅਦ ਚ ਲੈ ਕੇ ਆਇਆ ਠੀਕ ਪਿੰਡ ਵਾਲਿਆਂ ਹਾਂ ਕਿਹੜੇ ਪਹਿਲੇ ਕਿਲੈਣੀ ਕਿਲੈਣੀ ਸੁੱਕਾ ਕਿਲੈਣੀ ਸੁੱਕਾ ਕਿਲੈਣੀ ਦੇਖੋ ਸਾਡੇ ਕੋਲ ਪੇਸ਼ੈਂਟ ਅਜੇ ਹੁਣੇ ਆਇਆ ਇਹ ਨਥਾਣੇ ਤੋਂ ਰੈਫਰ ਹੋ ਕੇ ਸਿਵਲ ਹਸਪਤਾਲ ਨਥਾਣੇ ਤੋਂ ਪੇਸ਼ੰ ਨੂੰ ਮੈਂ ਐਗਜ਼ਾਮਿਨ ਕੀਤਾ ਹੈ ਲੜਾਈ ਦਾ ਕੇਸ ਹੈ ਸੱਟਾ ਹੈਗੇ ਕਾਫੀ ਜਿਹੜੇ ਖੱਬੇ ਥੋਡੇ ਤੇ ਆ ਉਹ ਇਦਾਂ ਲੱਗ ਰਿਹਾ ਜਿਦਾਂ ਗੋਲੀ ਰਚੀ ਹੁੰਦੀ ਹੈ ਕਿ ਕੋਈ ਇੱਕ ਤਾਂ ਉਹਦਾ ਐਂਟਰੀ ਪੁਆਇੰਟ ਹੈ ਕਿ ਐਗਜ਼ਿਟ ਪੁਆਇੰਟ ਹੈ ਤਾਂ ਗੋਲੀ ਲੰਘ ਕੇ ਪਾਰ ਹੋ ਗਈ ਹੁੰਦੀ ਹੈ ਬਾਕੀ ਅਸੀਂ ਹੁਣ ਐਮ ਆਰ ਆ ਵਗੈਰਾ ਚਲਾਵਾਂਗੇ ਥੋਡੇ ਦਾ ਉਸ ਤੋਂ ਜ਼ਿਆਦਾ ਕਲੀਅਰ ਹੋਊਗਾ ਹਾਲਾਤ ਹੈ ਇੱਕ ਗੋਲੀ ਲੱਗੀ ਹੈ ਜਾਂ ਦੋ ਗੋਲੀਆਂ ਦੇਖੋ ਦੇਖਣ ਮੁਤਾਬਿਕ ਜਿਹੜਾ ਇਸ ਟਾਈਮ ਦਾ ਇੱਕ ਲੱਗ ਰਹੀ ਕਿਉਂਕਿ ਇੱਕ ਅੰਦਰ ਨੂੰ ਹੈ ਜਾਂ ਤਾਂ ਇੱਕ ਬਾਹਰ ਨੂੰ ਹੈ ਜਿਵੇਂ ਗੋਲੀ ਅੰਦਰ ਚਲੀ ਜਾਂਦੀ ਤੇ ਬਾਹਰ ਨਿਕਲ ਜਾਂਦੀ ਹੈ ਉਸ ਤੋਂ ਬਾਅਦ ਇਹ ਇੱਕ ਹੀ ਲੱਗ ਰਹੀ ਹੈ ਬਾਕੀ ਸਕੈਨ ਚ ਜ਼ਿਆਦਾ ਕਲੀਅਰ ਹੋਊਗਾ ਹਾਲਾ ਪੇਸ਼ੈਂਟ ਦੇ ਦੇਖੋ ਉਹ ਦਾ ਸਟੇਬਲ ਹੈ ਪੇਨ ਜਿਆਦਾ ਮੰਗ ਰਿਹਾ ਟ੍ਰੀਟਮੈਂਟ ਅਸਕਿਤਾ ਆਪ ਦਾ ਬੇਸਿਕ ਤੇ ਇਸ ਤੋਂ ਬਾਅਦ ਦੇਖਦੇ ਆ ਵੀ ਕਿੰਨੀ ਕੁ ਸਟਾਂ ਦੀ ਉਹ ਹਾਲ ਹਾਲ ਤੱਕ ਠੀਕ ਲੱਗ ਰਿਹਾ ਹੈ ਥੈਂਕ ਯੂ ਹਾਂਜੀ ਥੈਂਕ ਯੂ ਰਸਲ